ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੱਤੇ ਬਲਵੰਡ ਦੀ ਵਾਰ ਜੋ raag ramkali ਦੇ ਵਿੱਚ ਦਰਜ ਹੈ, ਇਸ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੱਤਵੀਂ ਪੌੜੀ ਦੀ ਸੰਥਿਆ ਸਰਵਣ ਕਰਕੇ ਲਾਭ ਪ੍ਰਾਪਤ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਧੱਦੇ ਟਿੱਪੀ ਨੰਨੇ ਔਂਕੜ ਟਿੱਪੀ ਨਾਸਕੀ ਸੁਰ ਹੈ, ਇਸ ਦੀ ਆਵਾਜ਼ ਨਾਸਾਂ ਵਿੱਚ ਕੱਢਣੀ ਹੈ, ਭਾਰਾ ਬੋਲਣਾ ਹੈ। ਧੰਨ ਧੰਨ ਰਾਮਦਾਸ ਗੁਰ, ਇੱਥੇ ਵਿਸਰਾਮ ਲੱਗਣਾ ਹੈ। ਜਿਨ ਸਿਰਿਆ, ਇੱਥੇ ਠੰਬਕੀ ਲੱਗੇਗੀ, ਤਿਨੈ ਪੋਲਾ ਬੋਲਿਆ ਜਾਵੇਗਾ। ਸਵਾਰਿਆ ਪੂਰੀ ਹੋਈ ਕਰਾਮਾਤ, ਕਰਾਮਾਤ ਇਕੱਠਾ ਬੋਲਣਾ, ਵੱਖ ਵੱਖ ਨਹੀਂ ਬੋਲਣਾ, ਕਰਾਮਾਤ ਇਕੱਠਾ ਬੋਲ ਦੇਣਾ ਹੈ, ਇੱਥੇ ਵਿਸ਼ਰਾਮ ਲੱਗੇਗਾ। ਆਪ ਸਿਰਜਣਹਾਰੈ, ਸਿਰਜਣ ਨਾਣਾ ਹੈ, ਹਾਰੈ ਸਿਰਜਣਹਾਰੈ ਧਾਰਿਆ। ਸਿੱਖੀ ਸੱਸੇ ਸਿਹਾਰੀ ਉੱਤੇ ਅਧਕ, ਖੱਖੇ ਬਿਹਾਰੀ ਉੱਤੇ ਬਿੰਦੀ, ਸਿੱਖੀ ਸਿੱਖੀ ਅਤੈ, ਇਸ ਨੂੰ ਅਤੈ ਨਹੀਂ ਬੋਲਣਾ, ਅਤੈ ਅਤੈ ਪੋਲਾ ਜਿਹਾ ਬੋਲਿਆ ਜਾਵੇਗਾ, ਅਤੈ। ਸੰਗਤੀ, ਇੱਥੇ ਵਿਸ਼ਰਾਮ ਲੱਗੇਗਾ। ਪਾਰ ਬ੍ਰਹਮ, ਬ੍ਰਹਮ ਦਾ ਹਾਹਾ ਮੁਕਤਾ ਹੈ, ਮੰਮੇ ਔਂਕੜ ਲੱਗੀ ਹੈ। ਪਾਰ ਬ੍ਰਹਮ ਕਰ ਨਮਸਕਾਰਿਆ, ਨਮਸਕਾਰਿਆ ਇਕੱਠਾ ਬੋਲਣਾ ਹੈ। ਅਟਲ ਐੜਾ ਸੰਬੰਧਕ ਬੋਲਣਾ ਹੈ, ਅਟਲ ਇਸ ਤਰ੍ਹਾਂ ਬੋਲਣਾ ਹੈ। ਆਥਾਹੁ ਆਤੋਲ, ਤਿੰਨੇ ਐੜੇ ਜਿਹੜੇ ਨੇ ਇਹ ਮੁਕਤੇ ਨੇ, ਇਹਨਾਂ ਨੂੰ ਕੰਨਾ ਨਹੀਂ ਲੱਗਾ ਹੋਇਆ, ਮੁਕਤੇ ਹੀ ਬੋਲਣੇ ਹੈ। ਤੂੰ, ਇੱਥੇ ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਬੋਲਣਾ ਤੂੰ, ਇੱਥੇ ਵਿਸ਼ਰਾਮ ਲੱਗੇਗਾ। ਤੇਰਾ ਜਮਕੀ ਲੱਗੇਗੀ। ਅੰਤ ਨ ਪਾਰਾਵਾਰਿਆ।
ਪਾਰਾ ਵਾਰਿਆ ਇਕੱਠਾ ਬੋਲਣਾ ਹੈ, ਜਿਹਨੇ ਇਹ ਭਾਰਾ ਬੋਲਿਆ ਜਾਵੇਗਾ ਕਿਉਂਕਿ ਨੰਨੇ ਦੇ ਪੈਰ 'ਚ ਹਲੰਤ ਲੱਗੀ ਹੋਈ ਹੈ। ਇੱਥੇ ਜਮਕੀ ਲਾਵਾਂਗੇ। ਤੂੰ ਸੇਵਿਆ ਭਾਉ ਕਰ, ਇੱਥੇ ਵਿਸ਼ਰਾਮ ਲੱਗੇਗਾ। ਸੇ ਇੱਥੇ ਠਮਕੀ ਲੱਗੇਗੀ। ਤੁਧ ਭਾਰਾ ਬੋਲਿਆ ਜਾਵੇਗਾ ਧੱਦੇ ਦੇ ਨਾਲ। ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ, ਕੱਕੇ ਦੇ ਪੈਰ 'ਚ ਅੱਧਾ ਰਾਰਾ, ਕ੍ਰੋਧ ਮੋਹ, ਇੱਥੇ ਵਿਸ਼ਰਾਮ ਲੱਗੇਗਾ। ਮਾਰ ਕੱਢੇ, ਕੱਕੇ ਅਧਕ ਕੱਢੇ, ਤੁਧ ਸਾ ਪਰਵਾਰਿਆ। ਸੱਸਾ ਮੁਕਤਾ ਹੈ, ਇਸ ਨੂੰ ਸੰਬੰਧਕ ਬੋਲਣਾ ਹੈ। ਸੱਸਾ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਪੱਪਾ ਰਾਰਾ ਵਵੇ ਕੰਨਾ ਰਾਰੇ ਸਿਹਾਰੀ ਐੜੇ ਕੰਨਾ, ਸਾ ਪਰਵਾਰਿਆ, ਇਕੱਠਾ ਹੀ ਬੋਲਣਾ ਹੈ, ਸਾ ਪਰਵਾਰਿਆ। ਸ਼ਬਦ ਦਾ ਉਚਾਰਨ ਸਮਝਣ ਵਾਸਤੇ ਸਾ ਜਿਹੜਾ ਸੱਸਾ ਜਿਹੜਾ ਹੈ ਇਹ ਸੰਬੰਧਕ ਕੀਤਾ ਹੈ, ਸਾ ਪਰਵਾਰਿਆ, ਸਾ ਪਰਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੋ ਸੱਸੇ ਔਂਕੜ ਹੈ, ਹੋੜਾ ਨਹੀਂ ਲਾਉਣਾ, ਔਂਕੜ ਲਾਉਣੀ ਹੈ। ਸੋ ਤੇਰਾ ਥਾਨ ਹੈ, ਇੱਥੇ ਵਿਸ਼ਰਾਮ ਲੱਗੇਗਾ। ਸੱਚ ਤੇਰਾ ਪੈਸ ਕਾਰਿਆ, ਪੈਸ ਪੱਪੇ ਦੇ ਲਾਵਾਂ ਪੈ ਸੱਸਾ ਪੈਸ, ਕੱਕੇ ਕੰਨਾ ਰਾਰੇ ਸਿਆਰੀ ਐੜੇ ਕੰਨਾ, ਪੈਸ ਕਾਰਿਆ, ਇਸ ਤਰ੍ਹਾਂ ਬੋਲਣਾ ਹੈ। ਨਾਨਕ ਤੂੰ, ਇੱਥੇ ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਬੋਲਣਾ। ਤੂੰ, ਇੱਥੇ ਜਮਕੀ ਲਾਵਾਂਗੇ। ਲਹਿਣਾ ਹਾਹਾ ਮੁਕਤਾ ਹੈ, ਨਾਣੇ ਕੰਨਾ ਹੈ, ਲੱਲਾ ਹਾਹਾ ਮੁਕਤਾ ਹੈ, ਨਾਣੇ ਕੰਨਾ, ਲਹਿਣਾ ਤੂੰ ਹੈ, ਤੂੰ ਹੈ, ਇੱਥੇ ਟਿੱਪੀ ਨਹੀਂ ਲਾਉਣੀ, ਤੂੰ ਹੈ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਤੂੰ ਹੈ, ਦਲੈਂਕੜ ਤੱਤੇ ਦੇ ਲਾ ਕੇ ਤੂੰ ਹੈ, ਇੱਥੇ ਵਿਸ਼ਰਾਮ ਲੱਗੇਗਾ। ਗੁਰ ਅਮਰ, ਇੱਥੇ ਠਮਕੀ ਲੱਗੇਗੀ। ਤੂੰ ਵਿਚਾਰਿਆ, ਬਵੇ ਬਿਹਾਰੀ ਵੀ ਚਾਰਿਆ, ਵਿਚਾਰਿਆ। ਗੁਰ ਡਿੱਠਾ, ਡੱਡੇ ਅਧਕ ਠੱਠੇ ਕੰਨਾ ਡਿੱਠਾ, ਇੱਥੇ ਵਿਸ਼ਰਾਮ ਲੱਗੇਗਾ। ਤਾਂ ਤੱਤੇ ਕੰਨਾ ਉੱਤੇ ਬਿੰਦੀ, ਤਾਂ ਮਨ ਸਾਧਾਰਿਆ, ਸੱਸੇ ਕੰਨਾ ਸਾ ਬੋਲ ਕੇ ਵਿੱਚ ਡਹਿ ਦੇਣੀ ਹੈ। ਧੱਦੇ ਕੰਨਾ ਰਾਰੇ ਸਾਰੀ ਐੜੇ ਕੰਨਾ, ਧਾਰਿਆ, ਸਾ ਧਾਰਿਆ, ਸਾ ਧਾਰਿਆ, ਇਸ ਤਰ੍ਹਾਂ ਬੋਲਣਾ ਹੈ, ਇਕੱਠਾ ਬੋਲ ਦੇਣਾ ਹੈ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿੱਠਾ ਤਾਂ ਮਨ ਸਾਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।